ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ। ਤੇ ਦੇਖ ਸਕਦੇ ਹੋ ਕਿਸਾਨਾਂ ਨੇ ਜਿਹੜਾ ਦਿੱਲੀ ਵੱਲ ਨੂੰ ਕੂਚ ਕਰ ਦਿੱਤਾ ਗਾ, ਰਵਾਨਾ ਹੋ ਗਿਆ ਟਰੈਕਟਰ ਟਰਾਲੀਆਂ। ਤੁਸੀਂ ਦੇਖ ਸਕਦੇ ਹੋ। ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਗਾਹਾਂ ਦੀ ਅਪਡੇਟ ਲਈ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਸੀਂ ਦੇਖ ਸਕਦੇ ਹੋ ਸਾਰੇ ਟਰਾਲੀਆਂ ਜਿਹੜੀਆਂ ਆ ਚੁੱਕੀਆਂ ਨੇ ਔਰ ਦਿੱਲੀ ਦੀਆਂ ਤਿਆਰੀਆਂ ਪੂਰੀਆਂ ਮੁਕੰਮਲ ਤੌਰ ਤੇ ਜਾਰੀ ਆ। ਅੱਜ ਪਹੁੰਚਾਂਗੇ। ਸਾਰੇ ਨਹੀਂ ਟਰੈਕਟਰ ਪਹੁੰਚ ਰਹੇ ਆ, ਹੋਰ ਸਾਰੇ ਪਿੰਡਾਂ ਦੇ ਲੋਕ ਆ ਜਿਹੜੇ। ਤੁਸੀਂ ਦੇਖ ਸਕਦੇ ਹੋ ਟਰੈਕਟਰ ਜਿਹੜੇ ਹਾਲੇ ਵੀ ਪਹੁੰਚੀ ਜਾਂਦੇ ਆ ਔਰ ਤੇ ਇਕੱਠੇ ਹੋ ਰਹੇ ਆ ਕਿਸਾਨ। ਉਹ ਮਗਰ ਤੁਸੀਂ ਦੇਖ ਸਕਦੇ ਹੋ ਜਿਹੜੀ ਟਰੈਕਟਰਾਂ ਦੀ ਗਿਣਤੀ ਆ ਵਧਣੀ ਸਟਾਰਟ ਹੋ ਚੁੱਕੀ ਆ, ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ ਟਰੈਕਟਰਾਂ ਦੀਆਂ। ਹਾਲੇ ਹੋਰ ਆਉਣ ਡਏ ਆ ਇਧਰੋਂ। ਆਹ ਦੇਖੋ ਟਰੈਕਟਰ ਆਉਣ ਡਏ ਆ, ਹੋਰ ਵੀ ਜਿਹੜੇ ਕਿਸਾਨ ਆ ਇਕੱਠੇ ਹੋਣ ਡਏ ਆ। ਬਹੁਤ ਜ਼ਿਆਦਾ ਸੰਖਿਆ ਦੇ ਵਿੱਚ ਟਰੈਕਟਰ ਆ ਜਿਹੜੇ ਉਹ ਪਹੁੰਚ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਜਿਹੜੇ ਟਰੈਕਟਰ ਆ ਉਹ ਪਹੁੰਚ ਚੁੱਕੇ ਆ। ਦੇਖੋ ਆਉਣੇ ਸਟਾਰਟ ਹੋ ਗਏ ਟਰੈਕਟਰ। ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ ਇੱਥੇ। ਮੌੜ ਬਲਾਕ ਦੇ ਪਿੰਡ ਆ ਜਿਹੜੇ ਸਾਰੇ ਇਕੱਠੇ ਹੋਣੇ ਸਟਾਰਟ ਹੋ ਗਏ। ਬਹੁਤ ਲੰਮੀਆਂ ਲੰਮੀਆਂ ਲਾਈਨਾਂ ਲੱਗ ਚੁੱਕੀਆਂ ਨੇ। ਕਰੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ। ਟਰੈਕਟਰ ਆਉਣੇ ਸਟਾਰਟ ਹੋ ਗਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਤੁਹਾਨੂੰ ਦਿਖਾਉਣੇ ਆ ਜਿਹੜਾ ਦਿੱਲੀ ਨੂੰ ਕਿਸਾਨ ਰਵਾਨਾ ਹੋ ਚੁੱਕੇ ਆ। ਆਪਣੇ ਇਧਰ ਖੜੀ ਆ ਗੱਡੀ ਨਿਸ਼ਾਨ ਸਾਹਿਬ, ਤੇ ਇਧਰ ਆ ਰਹੇ ਆ ਟਰੈਕਟਰ ਵੱਡੀ ਗਿਣਤੀ ਵਿੱਚ। ਆਪਾਂ ਤੁਹਾਨੂੰ ਨਾਲ ਦੀਆਂ ਦਿਖਾਉਣੇ ਆ ਵੀਡੀਓ। ਦੇਖ ਸਕਦੇ ਹੋ ਬੜੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਆ ਉਹ ਚੱਲ ਪਏ ਆ ਦਿੱਲੀ ਨੂੰ। ਆਪਾਂ ਨਾਲ ਨਾਲ ਤੁਹਾਨੂੰ ਦਿਖਾਉਂਦੇ ਰਹਾਂਗੇ ਵੀਰੋ। ਵੱਧ ਤੋਂ ਵੱਧ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਲਾਈਕ ਤੇ ਕਮੈਂਟ, ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੁਹਾਨੂੰ ਦਿਖਾਉਣੇ ਆ ਆਪਾਂ ਜਿਹੜੇ ਕਿਸਾਨ ਆ ਦਿੱਲੀ ਨੂੰ ਰਵਾਨਾ ਹੋ ਚੁੱਕੇ ਆ। ਤੁਸੀਂ ਦੇਖ ਸਕਦੇ ਹੋ ਵੱਡੀ ਗਿਣਤੀ ਦੇ ਵਿੱਚ, ਵੱਡੀ ਗਿਣਤੀ ਵਿੱਚ ਤੁਸੀਂ ਦੇਖ ਸਕਦੇ ਹੋ ਜਿਹੜੇ ਆ ਗੱਡੀਆਂ ਚੱਲ ਪਈਆਂ ਦਿੱਲੀ ਨੂੰ ਰਵਾਨਾ ਹੋ।
ਟੈਨਸ਼ਨ ਵਾਜਾ ਤੇ ਰਾਤ ਨੂੰ ਜਿੱਥੋਂ ਖਾਣਾ ਤੇ ਮੰਡੀ ਚ ਤੜਕੇ ਤੇ ਪਈ ਜਾਂਗੇ ਇੱਥੇ।
ਜ਼ਿਆਦਾਤਰ ਕਿਸਾਨ ਆ ਜਿਹੜੇ ਦਿੱਲੀ ਨੂੰ ਚੱਲ ਪਏ ਆ, ਰਵਾਨਾ ਹੋ ਚੁੱਕੇ ਆ। ਦੇਖੋ ਬੜੀ ਗੱਡੀ ਗਿਣਤੀ ਦੇ ਵਿੱਚ ਆ ਰਹੀਆਂ ਟਰਾਲੀਆਂ ਮਗਰ। ਪਾਣੀ ਵਾਲੀਆਂ ਟੈਂਕੀਆਂ, ਉਹ ਟਰੈਕਟਰ।